ਮਿੱਤਰੋ, ਜੀ ਆਇਆਂ ਨੂੰ। ਤੇ ਅੱਜ ਆਪਾਂ ਜੇਹੜੇ ਮਿਸਤਰੀ ਦੇ ਨਾਲ ਹੈਲਪਰ ਹੁੰਦੇ ਆ, ਉਹਨਾਂ ਤੋਂ ਰਿਵਿਊ ਲੈਨੇ ਆਂ ਵੀ ਮਿਸਤਰੀ ਬਾਈ ਕਿੰਨਾ ਕੁ ਤੰਗ ਕਰਦਾ ਹੁੰਦਾ?
ਕਦੇ ਮਿਸਤਰੀ ਯਾਰ ਇੱਟ ਫੜਾ ਦੇ, ਡੇਲੀ ਫੜਾ ਦੇ, ਬਸ ਵਹੁਟੀ ਬਣ ਕੇ ਰਹਿਣਾ ਪੈਂਦਾ ਜੀ। ਅੱਛਾ। ਮਗਰ, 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 ਮਗਰ।
ਮਗਰ, ਮਗਰ।
ਹਾਂਜੀ।
ਅੱਛਾ, ਤੇ ਕਈ
ਕਦੇ ਖੋਰਾ ਮੰਗ ਲੈਂਦਾ, ਕਦੇ ਪੋਣਾ।
ਬੰਦਾ ਅੱਕਦਾ ਨਹੀਂ? ਥੱਲੇ ਆ ਤੈਨੂੰ ਦੱਸਦਾ।
ਥੱਲੇ ਕੀ, ਬੰਦੇ ਨੂੰ ਕਚਿਚੀਆਂ ਚੜ੍ਹੀ ਜਾਂਦਾ, ਜੀ ਕਰਦਾ ਬੰਦਾ ਪੈੜ ਤੋਂ ਧੱਕਾ ਮਾਰੇ ਇਹਨਾਂ ਨੂੰ।
ਬੜਾ ਤੰਗ ਕਰਦੇ ਆ।
ਹਾਂ ਬਈ, ਤੰਗ
ਉੱਤੇ ਚੜ੍ਹਿਆ ਹੋਵੇ ਤੇ ਪੈੜ ਖਿੱਚਦੇ ਤੇ ਥੱਲੇ ਆਵੇ ਫਿਰ ਬੰਦਾ ਰਾਜੀ ਏ।
ਫੇਰ ਰਾਜੀ ਏ, ਹਾਂ, ਗੱਲ ਸਹੀ ਏ।
ਅੱਧਾ ਅੱਧਾ ਦੇ ਦੇ, ਖੋਰਾ ਦੇ ਦੇ,
ਖੋਰਾ ਦੇ ਦੇ, ਆਹ ਕਰਦੇ ਆ।
ਵਾਲੀ ਗੱਲ ਯਾਰ ਨਾ, ਇਹ ਤੰਗ ਬੜਾ ਕਰਦੇ ਨੇ।
ਬਹੁਤ ਤੰਗ ਕਰਦੇ। ਹਾਂ। ਹੁਣ ਬਾਈ ਤੁਸੀਂ ਮੰਨ ਕੇ ਚੱਲੋ, ਆਹ ਕੰਧ ਆ, ਠੀਕ ਐ, ਐਂ ਕਰਕੇ ਸ਼ੈੱਡ ਦੀ, ਤੇ ਆਪਾਂ ਤਿੰਨ ਵਾਰੀ ਰੇਤਾ ਲੈ ਆਂਦਾ ਤੇ ਰੇਤਾ ਪੂਰਾ ਨਹੀਂ ਆਇਆ।
ਐਸਟੀਮੇਟ ਨਹੀਂ ਸਹੀ ਲਾਉਂਦਾ ਯਾਰ ਮਿਸਤਰੀ ਨੂੰ।
ਐਸਟੀਮੇਟ ਕੀ, ਚੰਗਾ ਮਿਸਤਰੀ ਹੋਵੇ, ਐਸਟੀਮੇਟ ਵੀ ਲੱਗੇ, ਕਹਿੰਦੇ ਮਿਸਤਰੀ ਯਾਰ।
ਸਹੀ ਨਹੀਂ ਲਾਉਂਦਾ ਯਾਰ, ਸਹੀ ਲਾਉਣਾ ਚਾਹੀਦਾ।
ਦੋ ਵਾਰੀ ਰੇਤਾ ਲੈ ਆਏ ਆ, ਤੀਜੀ ਵਾਰੀ ਲੈਣ ਚੱਲੇ ਆ, ਦੋ ਵਾਰੀ ਕ੍ਰੈਸ਼ਰ ਆ ਗਿਆ। ਹਾਂ। ਤੇ ਆ ਪੈੜਾਂ ਤਾਂ ਮੈਂ ਕਹਿੰਦਾ ਮੈਂ ਸਵੇਰੇ ਦੇ ਜਾਂਗਾ ਤੇ ਬਾਅਦ ਚ ਆਈਆਂ ਹੀ ਕੋਈ ਨਹੀਂ ਆ।
ਹੁਣ ਜੇ ਹੁਣ ਆਪਾਂ ਲਾਸਟ ਮੰਗਾਉਣਾ ਐ।
ਟਰੈਕਟਰ ਵੀ ਚਾਰ ਵਾਰੀ ਵਾੜਤਾ।
ਜੇ ਹੁਣ ਜ਼ਿਆਦਾ ਮੰਗਾ ਲਿਆ ਤੇ ਕੰਡ ਕੁੱਟਣੀ ਫੜ ਕੇ ਬਸ, ਹੁਣ ਆਹ ਧਾਰ ਰੱਖੀ।
ਕੁੱਟਣੀ ਪੈਣੀ ਫਿਰ, ਉਹ ਰਾਜੀ ਹੋਣੀ। ਆਹ ਹਾਲ ਹੁੰਦਾ ਬਈ, ਲਾ ਲਓ ਹਿਸਾਬ। ਹੈਲਪਰ ਵੀ ਜਿਹੜੇ ਨਾਲ ਹੁੰਦੇ ਆ ਬਾਈ ਮੇਰੇ ਅੱਕੇ ਪਏ ਆ ਮਿਸਤਰੀ ਤੋਂ। ਤੁਹਾਡੇ ਮਿਸਤਰੀ ਵੀ ਐਂ ਹੀ ਕਰਦੇ ਆ, ਦੋ ਕੁ ਬੱਠਲ ਮੰਗਾ ਲਏ, ਦੋ ਲਾ ਲਏ? ਇਹ ਕੰਮ ਘਟਾਉਂਦੇ ਆ ਕਿ ਵਧਾਉਂਦੇ ਆ ਬਈ?
ਇਹ ਮਿਸਤਰੀ ਵਧਾਉਂਦੇ ਨੇ।
ਇਹ ਤਾਂ
ਘਟਾਉਂਦੇ ਨਹੀਂ।
ਘਟਾਉਂਦੇ ਨਹੀਂ, ਵਧਾਉਂਦੇ ਆ ਕੰਮ।
ਲੈ ਮਿੱਤਰੋ, ਇਹ ਕੰਮ ਵਧਾਉਂਦੇ ਹੀ ਆ, ਵਾਕਈ ਇਹ ਕੰਮ ਵਧਾਉਂਦੇ ਹੀ ਹੁੰਦੇ ਆ, ਘਟਾਉਣ ਦਾ ਨਾਂ ਹੀ ਨਹੀਂ ਲੈਂਦੇ। ਹਾਂ। ਹਾਲੇ ਇਹਨਾਂ ਨੇ ਐਂ ਕਹਿਣਾ ਵੀ ਅੰਦਰੋਂ ਪਲਸਤਰ ਕਰ ਦਈਏ।
ਪਲਸਤਰ ਕਰ ਦਈਏ।
ਪਲਸਤਰ ਕਰ ਦਈਏ।
ਖੁੱਡ 'ਚ ਵੀ ਮਸਾਲਾ ਲਾਉਣਗੇ ਜੇ ਤੇ ਖੁੱਡ ਵੀ ਰਹਿ ਗਈ।
ਖੁੱਡ 'ਚ ਵੀ। ਹਾਂ। ਠੀਕ ਆ ਵੀਰ ਮੇਰਿਓ।
ਤੰਗ ਕਰਦੇ ਯਾਰ, ਹੋਰ ਗੱਲ ਦੀ ਕੀ ਹੈ ਯਾਰ।
ਮੁੱਕਦੀ ਗੱਲ ਇਹ ਆ, ਤੰਗ ਬਹੁਤ ਕਰਦੇ ਆ। ਹਾਂ। ਮਾੜੀ ਗੱਲ ਆ ਵੈਸੇ ਮਿਸਤਰੀਆਂ ਵਾਸਤੇ। ਹੁਣ ਮਿਸਤਰੀਓ, ਤੁਸੀਂ ਹਿਸਾਬ ਲਾ ਲਓ।
ਸਾਡਾ ਮੁੰਡਾ ਜੱਬ ਗਿਆ ਯਾਰ ਬੱਠਲ ਢੋ
ਹੁਣ ਤੁਹਾਨੂੰ ਜੇ ਤੁਸੀਂ ਐਦਾਂ ਹੀ ਤੰਗ ਕਰੋਗੇ ਤਾਂ ਪੈੜ ਤੋਂ ਧੱਕਾ ਵੱਜਣਾ ਜੀ।
ਪੈੜ ਤੋਂ, ਪੈੜ ਖਿੱਚ ਹੀ ਦੇਣੀ ਹੈ।
ਖਿੱਚ ਹੀ ਦੇਣੀ।
ਹਾਂ। ਹਾਂ। ਮੁੜ ਕੇ ਅੱਧਾ ਘੰਟਾ ਬਣਾਉਣ ਤੇ ਲੱਗੇਗਾ, ਉਹਨੇ ਸਾਹ ਆ ਜਾਣਾ।
ਸਾਹ ਆ ਜਾਣਾ। ਹਾਂ। ਨਾਲੇ ਜਿਹੜੀ ਤੁਹਾਡੇ ਸੱਟ ਲੱਗਣੀ ਉਹ ਵੱਖਰੀ, ਫੇਰ ਨਾ ਕੋਈ ਦੱਸਿਆ ਨਹੀਂ। ਅੱਕੇ ਫਿਰਦੇ ਆ।
ਖਿੱਚਣੀ ਉਹ ਹਿਸਾਬ ਨਾਲ ਪਤਾ ਵੀ ਨਾ ਲੱਗੇ।
ਠੀਕ ਹੈ। ਹਾਂ। ਤੇ ਕਿਤੇ ਕਿਤੇ ਐਂ ਨਹੀਂ ਮਹਿਸੂਸ ਹੋਇਆ, ਇਹਨੂੰ ਥੱਲੇ ਲਾਹੀਏ ਤੇ ਮੈਂ ਉੱਤੇ ਕਰਾਂਡੀ ਫੜਾਂ?
ਬੜਾ ਹੁੰਦਾ ਜੀ, ਬੜਾ ਜੀ ਕਰਦਾ ਯਾਰ। ਵੀ ਜਿਵੇਂ ਸਾਨੂੰ ਤੰਗ ਕਰਦਾ ਸੀ ਵੀ ਇਹਨੂੰ ਚੰਗਾ ਕਰੀਏ।
ਕਦੇ ਪੋਣਾ ਮੰਗੀਏ, ਕਦੇ ਖੋਰਾ ਮੰਗੀਏ। ਮਿਸਤਰੀ ਨੂੰ ਇੰਜ ਨਾ ਬੰਨ੍ਹਣਾ ਚਾਹੀਦਾ, ਗੇੜਾ
ਇਹਨੂੰ ਵਿਖਾ ਇੱਕ ਵਾਰੀ ਮਿਸਤਰੀ, ਇਹਨੂੰ ਵਿਖਾ ਇੱਕ ਵਾਰੀ।
ਆਹ ਇੰਜਣ ਪਿਆ, ਇੰਜਣ ਵਾਲੇ ਨੂੰ ਗੇੜਾ ਖਵਾਓ ਮਿਸਤਰੀ।
ਮਿਸਤਰੀ ਸਾਹਿਬ।
ਫੋਟੋ ਲਿਆਓ।
ਮਾੜੀ ਗੱਲ ਐ।
ਇੱਕ ਵਾਰੀ ਮਿਸਤਰੀ ਦੀ ਫੋਟੋ ਤਾਂ ਲਿਆ।
ਉਹ ਆ ਗਈ।
ਮਿਸਤਰੀ ਸਾਹਿਬ।
ਹੁਣ ਮਿਸਤਰੀ ਕਹਿੰਦਾ ਮਸਾਲਾ ਬਣਾਓ। ਠੀਕ ਐ।
ਉਹ ਗੱਟੇ ਦਾ ਮਿਣਿਆ ਪੈਂਦੀ ਕੰਡ ਤੇ ਬੱਠਲ ਤੇ ਬੱਠਲ ਜਾਣਾ ਹੁਣ।
ਆਹ ਗੱਟੇ ਦਾ ਮਿਣਤਾ ਐ ਤੇ ਹੁਣ ਕਹਿੰਦਾ ਬੱਠਲ। ਮੇਰੀ ਗੱਲ ਸੁਣ, ਇਹਨੂੰ ਐਂ ਕਰਿਆ ਕਰੋ, ਮਸਾਲਾ ਸੱਟੀ ਆਏ ਅੱਗੇ।
ਲੰਮੀ ਕੰਧ ਏ, ਤਿੰਨ ਵਾਰ ਆਉਣੇ ਬਸ।
ਮਿਸਤਰੀ ਸਾਹਿਬ ਦੀ
ਇੱਕ ਗੱਟੇ ਤੇ ਤਿੰਨ ਵਾਰ ਹੀ ਆਉਂਦੇ, ਕੰਧ ਵਿਖਾ ਦੇ ਇੱਕ ਵਾਰੀ ਇਹਨਾਂ ਨੂੰ।
ਠੀਕ ਐ।
ਇੱਕ ਵਾਰੀ ਆਪਣੇ ਮਿਸਤਰੀ ਦੀ ਫੋਟੋ ਹੋਣੀ ਚਾਹੀਦੀ।
ਵਾਰ ਬਾਈ ਤਿੰਨ ਹੀ ਆਉਂਦੇ ਆ ਤੇ ਤਿੰਨਾਂ ਵਾਰਾਂ 'ਚ ਹੀ।
ਕੰਧ ਫੁੱਲ ਲੰਮੀ ਐ।
ਹਾਂ, ਜਿੱਬ ਨਿਕਲ ਜਾਂਦੀ ਐ।
ਸਵੇਰ ਦਾ ਲਾਤਾ, 1 ਵੱਜ ਗਿਆ ਤੇ ਗੱਟੇ
ਸਾਡੇ ਤਾਂ ਤਰਾਈ ਕਰਾਈ ਜਾਂਦਾ, ਕਹਿੰਦਾ ਤਰਾਈ ਕੀਤੀ, ਉਹ ਪਤਾ ਨਹੀਂ ਇਹਨਾਂ ਨੇ ਪਤਾ ਨਹੀਂ ਇਹਦੇ ਵਿੱਚ ਝੋਨਾ ਝਾਨਾ ਬੀਜ ਛੱਡਿਆ ਇੱਟਾਂ 'ਚ, ਪਤਾ ਨਹੀਂ ਇਹਨੇ ਕੀ ਕਰ
ਚਾਰ ਵਾਰੀ ਵਾਹਣ ਚ ਵਾੜਤਾ।
2 ਕਿਲੋ, 4 ਕਿਲੋ ਦੀ ਇੱਟ ਸੀ ਇਹ ਕੁੜੀ, 10 ਕਿਲੋ ਦੀ ਕਰ ਛੱਡੀ ਪਾਣੀ ਮਰਾ ਮਰਾ ਕੇ, ਪਾਣੀ ਮਰਾ ਮਰਾ ਕੇ।
ਬਾਹਲੀ ਮਾੜੀ ਕਰਦੇ ਆ। ਤੇ ਹੁਣ ਹਿਸਾਬ ਲਾ ਲਓ ਮਿਸਤਰੀਓ, ਜਿਹੜਾ ਬੰਦਾ ਹੈਲਪਰ ਹੁੰਦਾ ਇੰਨਾ ਅੱਕਦਾ ਤੁਹਾਡੇ ਤੋਂ, ਹੁਣ ਬਚ ਕੇ ਰਿਹੋ, ਤੁਹਾਨੂੰ ਕਰੰਡੀਆਂ ਹੋਣੀਆਂ ਜੇ, ਚਾਹੇ ਰੋੜੇ ਚੱਲਣੇ ਤੁਹਾਡੇ।
ਜਿਹੜੇ ਗਾਜ ਹੁੰਦੇ ਨਾ, ਉਹ ਹੀ ਮਾਰਨੇ ਨੇ ਬਸ।
ਹਾਂ, ਠੀਕ, ਠੀਕ।